ਪੰਜਾਬ ਦੇ ਵਿੱਚ ਫਰੀਦਕੋਟ ਦੀ ਸੀਟ ਇਸ ਵੇਲੇ ਚਰਚਾ ਦੇ ਵਿੱਚ ਹੈ। ਫਰੀਦਕੋਟ ਦੀ ਸੀਟ ਇੱਕ ਇਹੋ ਜਿਹੀ ਸੀਟ ਹੈ ਜਿਸ ਦੇ ਉੱਤੇ ਫਨਕਾਰ ਹੁਣ ਸਾਹਮਣੇ ਆ ਰਹੇ ਨੇ। ਐਂ ਲੱਗ ਰਿਹਾ ਜਿਵੇਂ ਪਾਰਟੀਆਂ ਦੇ ਕੋਲ ਆਪਣੇ ਸਿਆਸੀ ਸਰੋਕਾਰ ਨਹੀਂ ਬਚੇ, ਆਪਣੇ ਸਿਆਸੀ ਲੀਡਰ ਨਹੀਂ ਬਚੇ, ਉਹਨਾਂ ਦੀਆਂ ਵਿਚਾਰਧਾਰਾਵਾਂ ਨਹੀਂ ਬਚੀਆਂ। ਇਸ ਵਾਸਤੇ ਸ਼ਾਇਦ ਵੱਡੇ ਛੋਟੇ ਪਰਦੇ ਤੋਂ ਉਤਾਰ ਕੇ ਤੇ ਸਿਆਸੀ ਪਿੜਾਂ ਦੇ ਵਿੱਚ ਉਤਾਰਿਆ ਜਾ ਰਿਹਾ ਲੀਡਰਾਂ ਨੂੰ, ਗਾਇਕਾਂ ਨੂੰ, ਕਲਾਕਾਰਾਂ ਨੂੰ ਲੀਡਰ ਬਣਾ ਕੇ। ਖਾਸ ਜੇ ਗੱਲ ਕਰੀਏ ਫਰੀਦਕੋਟ ਹਲਕੇ ਦੀ, ਫਰੀਦਕੋਟ ਲੋਕ ਸਭਾ ਹਲਕੇ ਦੀ, ਤਾਂ ਇਸ ਦੇ ਵਿੱਚ ਹੁਣ ਤੱਕ ਯਾਨੀ ਕਿ 2019 ਤੋਂ ਬਾਅਦ ਹੁਣ ਤੱਕ ਮੁਹੰਮਦ ਸਦੀਕ ਜਿਹੜੇ ਆਪ ਸਿੰਗਰ ਨੇ, ਮੁਹੰਮਦ ਸਦੀਕ ਜਿਹੜੇ ਪੰਜਾਬੀ ਫੋਕ ਸਿੰਗਰ ਨੇ, ਉਹਨਾਂ ਦਾ ਦਬਦਬਾ ਰਿਹਾ ਹੈ। ਕਾਂਗਰਸ ਪਾਰਟੀ ਤੋਂ ਉਹਨਾਂ ਨੇ ਜਿੱਤ ਹਾਸਲ ਕਰਕੇ ਤੇ ਇੱਥੇ ਇਸ ਹਲਕੇ ਤੇ ਆਪਣਾ ਝੰਡਾ ਫਹਿਰਾਇਆ ਸੀ। ਪਰ ਹੁਣ ਮੁਹੰਮਦ ਸਦੀਕ ਦੇ ਇਵਜ਼ ਦੇ ਵਿੱਚ, ਉਹਨਾਂ ਦੀ ਖਿਲਾਫਤ ਦੇ ਵਿੱਚ ਹੁਣ ਹੋਰ ਵੀ ਅਦਾਕਾਰ ਜਿਹੜੇ ਲੋਕਾਂ ਦੇ ਹਰਮਨ ਪਿਆਰੇ ਨੇ, ਉਹ ਇਸ ਸੀਟ ਦੇ ਉੱਤੇ ਨਿੱਤਰ ਆਏ ਨੇ। ਜਿੱਥੇ ਹੁਣ ਤੱਕ ਸਿਆਸੀ ਪਿੜਾਂ ਦੇ ਵਿੱਚ ਸਿਆਸਤਦਾਨ ਭਿੜਦੇ ਸੀਗੇ, ਹੁਣ ਉਹਨਾਂ ਪਿੜਾਂ ਦੇ ਵਿੱਚ ਕਲਾਕਾਰ ਭਿੜਨ ਲੱਗ ਗਏ। ਕਲਾਕਾਰਾਂ ਨੇ ਉਹ ਪਿੜਾਂ ਨੂੰ ਸਾਂਭ ਲਿਆ। ਉਹਨਾਂ ਕੁਰਸੀਆਂ ਦੇ ਉੱਤੇ ਕੀ ਹੁਣ ਕਲਾਕਾਰ ਵਿਰਾਜਮਾਨ ਹੋਣਗੇ? ਸਿਆਸਤ ਜਿਹੜੀ ਸਿਆਸਤਦਾਨ ਕਰਦੇ ਹੁੰਦੇ ਨੇ, ਸਿਆਸਤ ਜਿਹੜੀ ਪੰਜਾਬ ਦਾ ਭਵਿੱਖ ਜਿਹਦੇ ਤੇ ਟਿਕਿਆ ਹੁੰਦਾ, ਉਹਦੇ ਉੱਤੇ ਕੀ ਹੁਣ ਕਲਾਕਾਰ ਸੱਜਣਗੇ? ਉੱਥੇ ਹੁਣ ਅਖਾੜੇ ਲੱਗਣਗੇ? ਇਹ ਆਪਣੇ ਸਵਾਲ ਜਿਹੜੇ ਨੇ ਫਿਲਹਾਲ ਲੋਕਾਂ ਦੇ ਖੜਦੇ ਨਜ਼ਰ ਆ ਰਹੇ ਨੇ। ਫਰੀਦਕੋਟ ਦੀ ਸੀਟ ਦੀ ਗੱਲ ਕਰਦੇ ਹਾਂ। ਮੌਜੂਦਾ ਸਥਿਤੀ ਫਰੀਦਕੋਟ ਦੀ ਸੀਟ ਦੀ ਇਹ ਹੈਗੀ ਹੈ ਕਿ ਕਾਂਗਰਸ ਦੇ ਵੱਲੋਂ ਅਜੇ ਮੁਹੰਮਦ ਸਦੀਕ ਐਲਾਨੇ ਜਾਣਗੇ ਜਾਂ ਨਹੀਂ, ਇਹ ਫਿਲਹਾਲ ਨਹੀਂ ਪਤਾ। ਪਰ ਦੂਜੇ ਪਾਸੇ ਭਾਜਪਾ ਦੇ ਵੱਲੋਂ ਹੰਸਰਾਜ ਹੰਸ ਨੂੰ ਇਹ ਉਮੀਦਵਾਰੀ ਦਿੱਤੀ ਗਈ ਹੈ। ਦੂਜੇ ਪਾਸੇ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤਾਂ ਸੀਐਮ ਭਗਵੰਤ ਮਾਨ ਦੇ ਐਨ ਕਰੀਬੀ ਕਾਮੇਡੀਅਨ ਅਤੇ ਅਦਾਕਾਰ ਕਮ ਸਿੰਗਰ ਕਰਮਜੀਤ ਅਨਮੋਲ ਇਸ ਉਮੀਦਵਾਰੀ ਦੇ ਉੱਤੇ ਨਿੱਤਰੇ ਨੇ। ਲੋਕਾਂ ਦੇ ਵਿੱਚ ਵਿਚਰ ਵੀ ਰਹੇ ਨੇ, ਲੋਕਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਦਿਖਾਈ ਵੀ ਦੇ ਰਹੇ ਨੇ। ਕੁਝ ਮੁਸ਼ਕਲਾਂ ਵੀ ਸ਼ਾਇਦ ਉਹਨਾਂ ਨੂੰ ਹੋ ਰਹੀਆਂ ਨੇ, ਪਰ ਇਸ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਚਾਰ ਜਾਰੀ ਹੈ। ਸੀਐਮ ਭਗਵੰਤ ਮਾਨ ਉੱਥੇ ਇੱਕ ਵਾਰ ਹੋ ਵੀ ਆਏ ਨੇ ਔਰ ਕਰਮਜੀਤ ਅਨਮੋਲ ਨੂੰ ਭਰਵਾਂ ਹੁੰਗਾਰਾ ਜਿਹੜਾ ਉੱਥੇ ਮਿਲ ਚੁੱਕਿਆ। ਖੈਰ, ਅਜੇ ਤੱਕ ਕਾਂਗਰਸ ਨੇ ਔਰ ਅਕਾਲੀ ਦਲ ਨੇ ਉਮੀਦਵਾਰ ਨਹੀਂ ਐਲਾਨਿਆ। ਹੁਣ ਤੱਕ ਕਾਂਗਰਸ ਦੇ ਵੱਲੋਂ 2019 ਦੇ ਵਿੱਚ ਜਿੱਤ ਹਾਸਲ ਕਰਕੇ ਮੁਹੰਮਦ ਸਦੀਕ ਜਿਹੜੇ ਨੇ, ਉਹਨਾਂ ਨੇ ਆਪਣੀ ਕੁਰਸੀ ਸਾਂਭੀ ਸੀ। ਪਰ ਹੁਣ ਜਿਹੜੀਆਂ ਚਰਚਾਵਾਂ ਮੁਹੰਮਦ ਸਦੀਕ ਦੇ ਬਾਰੇ ਹੋ ਰਹੀਆਂ ਨੇ, ਇਹ ਜਾਣ ਲੈਣਾ ਬਹੁਤ ਜ਼ਰੂਰੀ ਨੇ, ਕਿਉਂਕਿ ਜਦੋਂ ਵੀ ਮੁਹੰਮਦ ਸਦੀਕ ਅਤੇ ਉਹਨਾਂ ਦੀ ਸਿਆਸਤ ਬਾਰੇ ਗੱਲ ਹੁੰਦੀ ਆ, ਉਹਨਾਂ ਦੀ ਸਰਕਾਰ ਬਾਰੇ ਗੱਲ ਹੁੰਦੀ ਆ, ਉਹਨਾਂ ਦੀ ਜਿੱਤ ਬਾਰੇ ਗੱਲ ਹੁੰਦੀ ਆ, ਉਸ ਵੇਲੇ ਫਰੀਦਕੋਟ ਦੇ ਲੋਕ ਇਹ ਕਹਿੰਦੇ ਨੇ ਕਿ ਮੁਹੰਮਦ ਸਦੀਕ ਨਹੀਂ ਹੁਣ ਆ ਸਕਦੇ, ਮੁਹੰਮਦ ਸਦੀਕ ਨੂੰ ਨਹੀਂ ਆਉਣਾ ਚਾਹੀਦਾ ਹੁਣ। ਕੀ ਮੁਹੰਮਦ ਸਦੀਕ ਨੇ ਆਪਣਾ ਰੁਤਬਾ, ਆਪਣੀ ਸ਼ਾਨੋ ਸ਼ੌਕਤ ਗਵਾ ਲਈ ਹੈ? ਲੋਕਾਂ ਦੇ ਵਿੱਚ ਜਿਹੜਾ ਉਹਨਾਂ ਦਾ ਪਿਆਰ ਸੀ ਉਹ ਖਤਮ ਹੋ ਗਿਆ? ਲੋਕ ਹੁਣ ਇਹ ਕਹਿੰਦੇ ਨੇ ਕਿ ਮੁਹੰਮਦ ਸਦੀਕ ਨੇ ਕੀਤਾ ਕੀ ਹੈ? ਸੀਟ ਜਿੱਤ ਕੇ ਮੁਹੰਮਦ ਸਦੀਕ ਨੇ ਆਖਰ ਕੀਤਾ ਕੀ ਹੈ? ਹਾਲਾਂਕਿ ਹਾਂ, ਮੁਹੰਮਦ ਸਦੀਕ ਦੇ ਉਹ ਬਿਆਨ ਜ਼ਰੂਰ ਸਾਹਮਣੇ ਆਏ ਜਦੋਂ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਪਾਰਟੀ ਛੱਡਦੇ ਨੇ, ਉਸ ਵੇਲੇ ਮੁਹੰਮਦ ਸਦੀਕ ਜ਼ਰੂਰ ਗਮ ਜ਼ਾਹਿਰ ਕਰਦੇ ਨੇ ਔਰ ਨਾਲ ਦੀ ਨਾਲ ਉਹਨਾਂ ਤੇ ਸਵਾਲ ਖੜ੍ਹੇ ਹੁੰਦੇ ਨੇ ਕਿ ਕੀ ਆਪਣੇ ਲੀਡਰ ਕੈਪਟਨ ਅਮਰਿੰਦਰ ਸਿੰਘ ਵਾਂਗ ਮੁਹੰਮਦ ਸਦੀਕ ਵੀ ਉਹਨਾਂ ਦੇ ਨਾਲ ਤੁਰ ਜਾਣਗੇ, ਕਿਉਂਕਿ ਉਹਨਾਂ ਦੀ ਖਾਸੀ ਨੇੜਤਾ ਰਹੀ ਹੈ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਔਰ ਸਿਰਫ ਇੱਥੋਂ ਤੱਕ ਹੀ ਸਿਆਸਤ ਵਿੱਚ ਵਿਚਰਦੇ ਨਜ਼ਰ ਆਏ ਮੁਹੰਮਦ ਸਦੀਕ। ਫਰੀਦਕੋਟ ਦੇ ਲੋਕ ਹੁਣ ਇਹ ਸਵਾਲ ਕਰਦੇ ਨੇ ਕਿ ਆਖਰਕਾਰ 2019 ਦੇ ਵਿੱਚ ਜੇ ਅਸੀਂ ਜਿਤਾਇਆ ਮੁਹੰਮਦ ਸਦੀਕ ਨੂੰ ਤੇ ਉਹਨਾਂ ਨੇ ਕੀਤਾ ਕੀ ਹੈ? ਖੈਰ, ਇਹਨਾਂ ਸਵਾਲਾਂ ਨੂੰ ਲੈ ਕੇ ਜਿਵੇਂ ਕਾਂਗਰਸ ਆਪਣੇ ਸਰਵੇਖਣ ਕਰ ਰਹੀ ਹੈ ਵੱਖ-ਵੱਖ ਹਲਕਿਆਂ ਦੇ ਵਿੱਚ, ਕਾਂਗਰਸ ਪਾਰਟੀ ਨੇ ਸਰਵੇਖਣ ਕੀਤਾ ਔਰ ਸੂਤਰਾਂ ਮੁਤਾਬਕ ਇਹ ਕਿਹਾ ਜਾ ਰਿਹਾ ਕਿ ਲੋਕਾਂ ਨੇ ਮੁਹੰਮਦ ਸਦੀਕ ਨੂੰ ਨਹੀਂ ਸਵੀਕਾਰ ਕੀਤਾ, ਲੋਕ ਮੁਹੰਮਦ ਸਦੀਕ ਨੂੰ ਉਮੀਦਵਾਰੀ ਦੇਣ ਤੋਂ ਗੁਰੇਜ਼ ਕਰ ਰਹੇ ਨੇ। ਮੁਹੰਮਦ ਸਦੀਕ ਜਿਹੜੇ 2019 ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਪਛਾੜ ਕੇ ਤੇ ਜਿੱਤ ਹਾਸਲ ਕਰ ਗਏ ਸਨ, ਉਹਨਾਂ ਨੂੰ ਹੁਣ ਲੋਕ ਵਿਸਾਰਨ ਲੱਗ ਗਏ ਨੇ। ਮੁਹੰਮਦ ਸਦੀਕ ਤੋਂ ਅਲੱਗਾ ਹੋਣਾ ਚਾਹੁੰਦੇ ਨੇ ਲੋਕ, ਉਹਨਾਂ ਨੂੰ ਕੁਰਸੀ ਤੋਂ ਲਾਹੁਣਾ ਚਾਹੁੰਦੇ ਨੇ ਲੋਕ। ਇਹ ਵੀ ਚਰਚੇ ਜਿਹੜੇ ਨੇ ਉਹ ਫਿਲਹਾਲ ਤੇਜ਼ ਹੁੰਦੇ ਨਜ਼ਰ ਆ ਰਹੇ। ਪਰ ਜੇ ਮੁਹੰਮਦ ਸਦੀਕ ਚਲ ਜਾਂਦੇ ਨੇ ਤਾਂ ਕਾਂਗਰਸ ਦੇ ਕੋਲ ਹੋਰ ਕੀ ਬਚਦਾ? ਕਾਂਗਰਸ ਵਾਸਤੇ ਇਹ ਵੀ ਇੱਕ ਆਪਣੇ ਆਪ 'ਚ ਵੱਡਾ ਝਟਕਾ ਆ। ਹਾਲਾਂਕਿ ਝਟਕਿਆਂ 'ਚੋਂ ਲੰਘ ਰਹੀ ਆ ਕਾਂਗਰਸ, ਲਗਾਤਾਰ ਝਟਕੇ ਲੱਗ ਰਹੇ ਨੇ, ਸਿਟਿੰਗ ਐਮਪੀਜ਼, ਸਿਟਿੰਗ ਐਮਐਲਏਜ਼ ਛੱਡ ਕੇ ਜਾ ਰਹੇ ਨੇ ਕਾਂਗਰਸ ਪਾਰਟੀ ਨੂੰ। ਪਰ ਦੂਜੇ ਪਾਸੇ ਹੁਣ ਇਸ ਤਰ੍ਹਾਂ ਦੇ ਝਟਕਿਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਜਿੱਥੇ ਲੋਕ ਸਵੀਕਾਰ ਕਰਨ ਨੂੰ ਹੀ ਤਿਆਰ ਨਹੀਂ। ਉਹਨਾਂ ਦੇ ਐਡੇ ਵੱਡੇ ਲੀਡਰ, ਐਨੇ ਰਸੂਖਦਾਰ ਲੀਡਰ, ਐਨੇ ਹਰਮਨ ਪਿਆਰੇ ਲੀਡਰ ਲੋਕਾਂ ਦੇ ਵਿੱਚ ਵਿਚਰੇ, ਲੋਕਾਂ ਨਾਲ ਵਾਅਦੇ ਕੀਤੇ, ਲੋਕਾਂ ਦੀਆਂ ਮੁਸੀਬਤਾਂ, ਉਹਨਾਂ ਦੇ ਦਰਦ ਸੁਣੇ, ਪਰ ਅੰਤ ਵਿੱਚ ਜਦੋਂ ਕੰਮ ਕਰਨ ਦਾ ਸਮਾਂ ਆਇਆ ਤਾਂ ਕੀ ਉਹਨਾਂ ਨੇ ਕੰਮ ਨਹੀਂ ਕੀਤਾ? ਜੇ ਕੰਮ ਕੀਤਾ ਤੇ ਲੋਕ ਕਿਉਂ ਉਹਨਾਂ ਨੂੰ ਨਕਾਰਦੇ ਪਏ ਨੇ? ਸਵਾਲ ਇੱਥੇ ਖੜ੍ਹਦੇ ਨੇ। ਖੈਰ, ਇਹ ਗੱਲ ਸੀ ਮੁਹੰਮਦ ਸਦੀਕ ਦੀ। ਉਸ ਤੋਂ ਬਾਅਦ ਦੂਜੀ ਗੱਲ ਸ਼ੁਰੂ ਹੁੰਦੀ ਹੈ ਭਾਜਪਾ ਦੇ ਲੀਡਰ, ਭਾਜਪਾ ਦੇ ਉਮੀਦਵਾਰ ਜਿਹੜੇ ਉਹਨਾਂ ਨੇ ਉਤਾਰੇ ਨੇ ਹੰਸਰਾਜ ਹੰਸ ਦੀ। ਹੰਸਰਾਜ ਹੰਸ ਵਿਵਾਦਿਤ ਨੇ ਇਸ ਵੇਲੇ, ਜੋ ਚੱਲਦਾ ਪਿਆ ਹਰ ਕੋਈ ਜਾਣਦਾ ਆ। ਨਕੋਦਰ ਡੇਰੇ ਦੇ ਵਿੱਚ ਜੋ ਉਹਨਾਂ ਦੀ ਇਨਵੋਲਵਮੈਂਟ ਹੈਗੀ ਹੈ, ਜੋ ਇਲਜ਼ਾਮ ਨੇ, ਹਰ ਕੋਈ ਜਾਣਦਾ ਆ। ਪਰ ਹੰਸਰਾਜ ਹੰਸ ਜਿਹੜੇ ਨੇ ਉਹ ਉਮੀਦਵਾਰ ਐਲਾਨ ਦਿੱਤੇ ਗਏ ਨੇ, ਸ਼ਾਇਦ ਇਸੇ ਸੁਰ ਦੇ ਵਿੱਚ, ਕਿਉਂਕਿ ਕਾਂਗਰਸ ਤਾਂ ਅੰਤ ਦੇ ਵਿੱਚ ਸ਼ਾਇਦ ਮੁਹੰਮਦ ਸਦੀਕ ਨੂੰ ਹੀ ਐਲਾਨੇਗੀ। ਆਮ ਆਦਮੀ ਪਾਰਟੀ ਨੇ ਕਰਮਜੀਤ ਅਨਮੋਲ ਨੂੰ ਐਲਾਨ ਦਿੱਤਾ, ਕਿਤੇ ਭਾਜਪਾ ਪਿੱਛੇ ਨਾ ਰਹਿ ਜਾਵੇ, ਇਸ ਵਾਸਤੇ ਭਾਜਪਾ ਨੇ ਵੀ ਕਵਰ ਅਪ ਕਰ ਲਿਆ ਕਿ ਫਟਾਫਟ ਜਿਨ੍ਹਾਂ ਦੀਆਂ ਚਰਚਾਵਾਂ ਜਲੰਧਰ ਚੱਲ ਰਹੀਆਂ ਸੀ ਉਹਨਾਂ ਨੂੰ ਫਰੀਦਕੋਟ ਤੋਰਤਾ। ਯਾਨੀ ਕਿ ਹੰਸਰਾਜ ਹੰਸ ਜਿਨ੍ਹਾਂ ਦੀਆਂ ਗੱਲਾਂ ਸੀ ਕਿ ਜਲੰਧਰ ਤੋਂ ਉਮੀਦਵਾਰ ਐਲਾਨਿਆ ਜਾਵੇਗਾ, ਉਹਨਾਂ ਨੂੰ ਫਰੀਦਕੋਟ ਤੋਰਤਾ ਤੇ ਉੱਥੇ ਜਾ ਕੇ ਉਹ ਉਮੀਦਵਾਰ ਐਲਾਨ ਦਿੱਤੇ ਗਏ। ਖੈਰ, ਹੰਸਰਾਜ ਹੰਸ ਜਿਹੜੇ ਨੇ ਉਹ ਫਿਲਹਾਲ ਉਹਨਾਂ ਤੇ ਸਵਾਲ ਇਹ ਖੜ੍ਹਦੇ ਨੇ ਕਿ ਆਖਰਕਾਰ ਜੇ ਉਹ ਦਿੱਲੀ ਦੇ ਵਿੱਚ ਐਮਪੀ ਵੀ ਰਹੇ ਨੇ, ਦਿੱਲੀ ਦੇ ਵਿੱਚ ਉਹਨਾਂ ਨੇ ਕੁਰਸੀ ਮਾਣੀ ਵੀ ਹੈ, ਤਾਂ ਦਿੱਲੀ ਦੇ ਲੋਕਾਂ ਦਾ ਉਹਨਾਂ ਨੇ ਕੀ ਸਵਾਰਿਆ? ਕਿੰਨੀ ਕੁ ਵਾਰ ਉਹ ਦਿੱਲੀ ਗਏ ਨੇ, ਦਿੱਲੀ ਜਾ ਕੇ ਉਹਨਾਂ ਨੇ ਕੀ ਕੁਝ ਕੀਤਾ ਆ? ਇਹ ਸਵਾਲ ਉਹਨਾਂ ਦੇ ਉੱਤੇ ਹੁਣ ਤੱਕ ਖੜ੍ਹਦੇ ਨਜ਼ਰ ਆ ਰਹੇ ਨੇ। ਸਿਰਫ ਇਹੀ ਨਹੀਂ, ਸਗੋਂ ਹੰਸਰਾਜ ਹੰਸ ਦੀ ਵਿਚਾਰਧਾਰਾ ਦੇ ਉੱਤੇ ਸਵਾਲ ਖੜ੍ਹਦੇ ਪਏ ਨੇ। ਹੰਸਰਾਜ ਹੰਸ ਦੇ ਪਾਰਟੀਆਂ ਬਦਲਣ ਦੇ ਤਰੀਕੇ ਦੇ ਉੱਤੇ ਉਹਨਾਂ ਦੇ ਵਿਚਾਰ ਜਿਹੜੇ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਵੇਂ ਪਹਿਲਾਂ ਜੇ ਗੱਲ ਕਰੀਏ ਹੰਸਰਾਜ ਹੰਸ ਦੀ ਤਾਂ ਖੇਤਰੀ ਪਾਰਟੀ ਅਕਾਲੀ ਦਲ ਦੇ ਵਿੱਚ ਹੰਸਰਾਜ ਹੰਸ ਆਉਂਦੇ ਨੇ। ਉਸ ਤੋਂ ਬਾਅਦ ਹੰਸਰਾਜ ਹੰਸ ਕਹਿੰਦੇ ਨੇ ਕਿ ਮੈਨੂੰ ਤਾਂ ਪੁੱਛਿਆ ਨਹੀਂ ਗਿਆ, ਬਾਦਲ ਪਰਿਵਾਰ ਦਾ ਬੜਾ ਮਾਣ ਸਤਿਕਾਰ ਵਧਾਇਆ ਗਿਆ ਗੀਤ ਗਾ ਗਾ ਕੇ, ਪਰ ਅੰਤ ਦੇ ਵਿੱਚ ਫਿਰ ਕਹਿ ਗਏ ਕਿ ਮੈਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ।
ਤੇ ਉਸ ਤੋਂ ਬਾਅਦ ਕਾਂਗਰਸ ਛਾਲ ਮਾਰ ਗਏ, ਕਾਂਗਰਸ ਤੋਂ ਬਾਅਦ ਭਾਜਪਾ 'ਚ ਆ ਗਏ ਨੇ ਤੇ ਭਾਜਪਾ ਦੇ ਵਿੱਚ ਅਜੇ ਉਮੀਦਵਾਰ ਨੇ ਤੇ ਇਸ ਤੋਂ ਅਗਲਾ ਦਾ ਪਤਾ ਨਹੀਂ। ਦਾ ਖੈਰ ਬਣ ਜਾਣਾ ਸੀ ਜੋ ਚਰਚਾਵਾਂ ਚੱਲ ਰਹੀਆਂ ਸੀ, ਹੋ ਸਕਦਾ ਸੀ ਕਿ ਆਮ ਆਦਮੀ ਪਾਰਟੀ ਵੀ ਜੁਆਇਨ ਕਰ ਲੈਂਦੇ, ਪਰ ਇਹ ਵੀ ਚਰਚਾਵਾਂ ਚਰਚਾਵਾਂ 'ਚ ਹੀ ਰਹਿ ਗਈਆਂ। ਲੱਗਦਾ ਇਹਨਾਂ ਚਰਚਾਵਾਂ ਨੂੰ ਦੇਖਦੇ ਹੋਏ ਭਾਜਪਾ ਨੇ ਨਹਿਲੇ ਤੇ ਦਹਿਲਾ ਮਾਰ ਦਿੱਤਾ ਤੇ ਪਹਿਲਾਂ ਹੀ ਉਮੀਦਵਾਰੀ ਉਧਰ ਵੱਲ ਨੂੰ ਕਰ ਦਿੱਤੀ। ਖੈਰ, ਫਿਲਹਾਲ ਫਰੀਦਕੋਟ ਤੋਂ ਉਮੀਦਵਾਰ ਨੇ ਹੰਸਰਾਜ ਹੰਸ, ਪਰ ਜਿੱਦਾਂ ਕਿਹਾ ਜਾਂਦਾ ਹੈ ਕਿ ਜੇ ਕੋਈ ਵੀ ਪ੍ਰਮਾਣ ਦੇਣਾ ਹੋਵੇ ਤਾਂ ਉਹ ਕੁਝ ਘੰਟਿਆਂ ਤੱਕ ਦਾ ਦਿਓ, ਕਿਉਂਕਿ ਸਵੇਰ ਤੋਂ ਸ਼ਾਮ ਤੱਕ ਦਾ ਅੱਜਕੱਲ੍ਹ ਪਤਾ ਨਹੀਂ ਲੱਗ ਰਿਹਾ ਕਿ ਕੀ ਹੋ ਜਾਂਦਾ। ਖੈਰ, ਦੂਜੇ ਪਾਸੇ ਜੇ ਗੱਲ ਕਰੀਏ ਕਰਮਜੀਤ ਅਨਮੋਲ ਦੀ, ਕਰਮਜੀਤ ਅਨਮੋਲ ਸੀਐਮ ਭਗਵੰਤ ਮਾਨ ਦੇ ਖਾਸੇ ਕਰੀਬੀ ਮਿੱਤਰ ਨੇ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਨੇ, ਪੁਰਾਣੀਆਂ ਕਾਮੇਡੀ ਐਲਬਮਸ ਦੇ ਵਿੱਚ ਭਗਵੰਤ ਮਾਨ ਦੇ ਨਾਲ ਕੰਮ ਕਰ ਚੁੱਕੇ ਕਰਮਜੀਤ ਅਨਮੋਲ, ਔਰ ਹੁਣ ਲੋਕਾਂ ਵੱਲੋਂ ਪਿਆਰੇ ਜਾਣ ਵਾਲੇ ਅਦਾਕਾਰ, ਗਾਇਕ, ਕਮੇਡੀਅਨ ਕਰਮਜੀਤ ਅਨਮੋਲ ਹੁਣ ਫਰੀਦਕੋਟ ਦੀ ਸਿਆਸੀ ਪਿੜ ਦੇ ਵਿੱਚ ਉਤਰੇ ਨੇ। ਸਿਆਸੀ ਪਿੜ 'ਚ ਉਤਰੇ ਨੇ, ਅਜੇ ਤੱਕ ਉਹਨਾਂ ਦੀ ਵਿਚਾਰਧਾਰਾ ਤੇ ਸਵਾਲ ਨਹੀਂ ਚੁੱਕਿਆ ਜਾ ਸਕਦਾ, ਕਿਉਂਕਿ ਇਹਨਾਂ ਦੇ ਸਿਆਸੀ ਸਫ਼ਰ ਦੀ ਇਹ ਸ਼ੁਰੂਆਤ ਹੈ। ਔਰ ਜ਼ਾਹਿਰਤਨ ਜੇ ਭਗਵੰਤ ਮਾਨ ਦੇ ਕਰੀਬੀ ਦੋਸਤ ਨੇ, ਸੀਐਮ ਮਾਨ ਦੇ ਕਰੀਬੀ ਦੋਸਤ ਨੇ, ਤਾਂ ਉਹਨਾਂ ਦੀ ਵਿਚਾਰਧਾਰਾ ਵੀ ਉਹਨਾਂ ਦੇ ਨਾਲ ਮੇਲ ਖਾਂਦੀ ਹੋਵੇਗੀ। ਖੈਰ, ਲੋਕ ਫਿਲਹਾਲ ਇਹੀ ਵਿਚਾਰ ਰਹੇ ਨੇ, ਇਹੀ ਸੋਚ ਰਹੇ ਨੇ, ਫਿਲਹਾਲ ਫਰੀਦਕੋਟ ਦਾ ਪਲੜਾ ਜਿਹੜਾ ਆ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜ਼ਿਆਦਾ ਝੂਲਦਾ ਪਿਆ, ਪਰ ਆਉਂਦੇ ਸਮੇਂ ਦੇ ਵਿੱਚ ਕੀ ਹੋਵੇਗਾ ਇਸ ਦੇ ਉੱਤੇ ਚਰਚੇ ਨੇ। ਭਾਜਪਾ ਦੇ ਵੱਲੋਂ ਐਲਾਨ ਦਿੱਤਾ ਗਿਆ, ਕਾਂਗਰਸ ਅਜੇ ਟਾਲ ਮਟੋਲ ਦੇ ਵਿੱਚ ਹੈ, ਕਾਂਗਰਸ ਦੀ ਅਗਲੀ ਲਿਸਟ ਦੇ ਵਿੱਚ ਸ਼ਾਇਦ ਜ਼ਿਆਦਾ ਪਤਾ ਲੱਗ ਸਕੇ। ਔਰ ਉਸ ਤੋਂ ਬਾਅਦ ਹੁਣ ਰਹਿੰਦੀ ਗੱਲ ਹੈ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਹੁਣ ਕਿਸ ਨੂੰ ਉਤਾਰਦਾ। ਚਰਚਾਵਾਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਵੀ ਇਸੇ ਤਰ੍ਹਾਂ ਦਾ ਕੋਈ ਫੈਸਲਾ ਲੈ ਸਕਦਾ ਆ, ਪਰ ਜੇ ਸ਼੍ਰੋਮਣੀ ਅਕਾਲੀ ਦਲ ਇਸ ਤਰ੍ਹਾਂ ਦਾ ਕੋਈ ਫੈਸਲਾ ਲੈਂਦਾ ਆ ਤੇ ਸ਼ਾਇਦ ਉਹ ਸਿਆਸੀ ਪੱਧਰ ਦੇ ਉੱਤੇ ਠੀਕ ਨਾ ਹੋਵੇ, ਸਿਆਸੀ ਲੈਵਲ ਦੇ ਉੱਤੇ ਸਿਆਸਤ ਨਾਲ ਲੋਕਾਂ ਦੇ ਨਾਲ ਜਸਟਿਸ ਨਾ ਕੀਤਾ ਜਾਵੇ, ਕਿਉਂਕਿ ਲੋਕ ਚਾਹੁੰਦੇ ਨੇ ਸਿਆਸਤਦਾਨ। ਲੋਕਾਂ ਨੂੰ ਚਾਹੀਦਾ ਇੱਕ ਕੂਟਨੀਤਿਕ ਜਿਹੜਾ ਲੋਕਾਂ ਦੀ ਆਵਾਜ਼ ਅੱਗੇ ਚੱਕ ਸਕੇ, ਨਾ ਕਿ ਕੋਈ ਕਲਾਕਾਰ ਜਿਹੜਾ ਲੋਕਾਂ ਦੇ ਮਨ ਪਰਚਾਵੇ ਵਾਸਤੇ ਉਹਨਾਂ ਦੇ ਵਿੱਚ ਵਿਚਰੇ, ਲੋਕਾਂ ਨੂੰ ਪਰਚਾ ਕੇ ਤੇ ਚੱਲਦਾ ਬਣੇ। ਇਸ ਵਾਸਤੇ ਲੋਕਾਂ ਨੂੰ ਕੋਈ ਇਹੋ ਜਿਹਾ ਸਟਰੋਂਗ ਕੈਂਡੀਡੇਟ ਚਾਹੀਦਾ ਆ ਜਿਹੜਾ ਲੋਕਾਂ ਦੀ ਗੱਲ ਸੁਣੇ, ਅੱਗੇ ਲਿਜਾਵੇ, ਤੇ ਫਰੀਦਕੋਟ ਹਲਕੇ ਦੇ ਲੋਕ ਜਿਹੜੇ ਸ਼ਾਇਦ ਉਹੀ ਲੱਭਦੇ ਹੁਣ ਨਜ਼ਰ ਆ ਰਹੇ ਨੇ। ਆਉਂਦੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਿਸ ਨੂੰ ਉਤਾਰਦਾ, ਇਸ ਦੀਆਂ ਚਰਚਾਵਾਂ ਨੇ। ਹਾਲ ਹੀ ਦੇ ਵਿੱਚ ਜੇ ਮਜ਼ਾਕੀਆ ਤੌਰ ਤੇ ਦੇਖਿਆ ਜਾਵੇ ਤਾਂ ਸਾਗਰ ਦੀ ਵਹੁਟੀ ਜ਼ਿਆਦਾ ਫੇਮਸ ਹੋ ਰਹੀ ਸੀ ਔਰ ਗੱਲਾਂ ਇਹ ਵੀ ਚੱਲਣ ਲੱਗ ਗਈਆਂ ਸੀ ਕਿ ਹੋ ਸਕਦਾ ਕਿ ਹੁਣ ਸਾਗਰ ਦੀ ਵਹੁਟੀ ਨੂੰ ਹੀ ਉਮੀਦਵਾਰ ਐਲਾਨ ਦਿੱਤਾ ਜਾਵੇ। ਖੈਰ, ਇਹ ਗੱਲਾਂ ਦੀਆਂ ਗੱਲਾਂ ਨੇ, ਪਰ ਆਉਂਦਾ ਸਮਾਂ ਸਿਆਸਤ ਵਿੱਚ ਕੀ ਕੁਝ ਲੈ ਕੇ ਆਉਂਦਾ ਉਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਔਰ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.